ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਲੈ ਵੀ ਤੁਹਾਨੂੰ ਪਤਾ ਹੀ ਹੈ, ਅਠਾਰਾਂ ਵਾਲਾ ਮੇਲਾ ਆ ਗਿਆ ਤੇ ਖੋਖਰ ਗਰੁੱਪ ਪਹਿਲੀ ਵਾਰ ਜਾ ਰਿਹਾ ਅੱਜ ਬਹੁਤ ਲੰਬੇ ਸਮੇਂ ਤੋਂ, ਤੇ ਟੈਸਟ ਡਰਾਈਵ ਚੱਲ ਰਹੀ ਹੈ ਤੇ ਅੱਜ ਤੁਹਾਨੂੰ ਦਿਖਾਉਣੇ ਆ ਸਾਰੇ ਨਜ਼ਾਰੇ। ਤੇ ਬਲੌਗ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿੰਨੇ ਭਰਾ ਅੱਜ ਪਹਿਲੀ ਵਾਰ ਲਾਈਵ ਦੇਖ ਰਹੇ ਆ ਜਾਂ ਬਲੌਗ ਦੇਖਦੇ ਹੁੰਦੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਹੁਣ ਦਿਖਾਉਣਾ ਤੁਹਾਨੂੰ ਕਰੰਟ ਕਿਹੜਾ ਜ਼ਿਆਦਾ ਕੱਢੂਗਾ ਹਨਾ, ਕਿਉਂਕਿ ਬਹੁਤ ਜੁਗਾੜ ਲਾਏ ਐਤਕੀ ਟਰੈਕਟਰਾਂ ਤੇ। ਇੱਕ ਲੰਬੀ ਸੋਲਾਂ ਸੋਨਾਲੀਕਾ ਹੁੰਦਾ, ਇੱਕ ਆਰ ਐਕਸ ਤੇ ਇੱਕ ਜੌਂਡੀਅਰ ਤਰਵੰਜਾ ਦਾ। ਦਿਖਾਉਣੇ ਆ ਤੁਹਾਨੂੰ ਕਿਹੜਾ ਅੱਜ ਜ਼ਿਆਦਾ ਕਰੰਟ ਕੱਢਦਾ ਫਿਰ। ਆ ਜਾਓ। ਲੈ ਵੀ ਕਹਿੰਦੇ ਮੁੰਡੇ ਪੰਪ ਤੇ ਆ ਗਏ ਤੇ ਤਿੰਨੇ ਟਰੈਕਟਰਾਂ ਦੀਆਂ ਟੈਂਕੀਆਂ ਕਹਿੰਦੇ ਫੁੱਲ ਕਰਾ ਛੱਡੀਆਂ। ਅੱਜ ਤੋਂ ਬਾਅਦ ਕਰਾਂਗੇ ਟੈਸਟ ਡਰਾਈਵ ਇਹਨਾਂ ਦੀ, ਚੈੱਕ ਕਰਨੇ ਆ। ਵਾਹਵਾ ਚਿਰ ਬਾਅਦ ਕਹਿੰਦੇ ਖੋਖਰ ਗਰੁੱਪ ਹੈ ਕਹਿੰਦੇ ਗਰਾਊਂਡਾਂ ਦੇ ਵਿੱਚ ਵਾਪਸੀ ਕੀਤੀ ਆ। ਤੇ ਚਲੋ ਮੰਡੀ 'ਚ ਦਿਖਾਉਨੇ ਆ। ਵੇਟ ਕਰਾਉਣਾ ਸੱਚ ਹਜੇ ਦਾ, ਵੇਟ ਕਰਕੇ ਫੇਰ ਦੇਖਾਂਗੇ। ਫੇਰ ਮੰਡੀ 'ਚ ਦਿਖਾਉਣੇ ਆ ਇਹਨਾਂ ਦੇ ਜ਼ੋਰ ਕਿਹੜਾ ਵੱਧ ਮਾਰਦਾ ਤਿੰਨਾਂ 'ਚੋਂ। ਉਹਦੇ ਲੱਗਿਆ ਕਹਿੰਦੇ ਝੋਟਾ ਗੇਅਰ ਗੱਗੀ ਧਲੇਮ ਵਾਲੇ ਦਾ ਸੋਨਾਲੀਕਾ ਵਧੀਆ ਓਕੇ। ਦੇਖਦੇ ਆ ਫਿਰ ਮੰਡੀ 'ਚ ਕਿਹੜਾ ਜ਼ਿਆਦਾ ਜ਼ੋਰ ਮਾਰਦਾ। ਆ ਜਾਓ ਫਿਰ। ਵੀ ਮੁੰਡਾ ਕਹਿੰਦਾ ਸੋਨਾਲੀਕਾ ਦਾ ਝੋਟਾ ਗੇਅਰ ਦਿਖਾਉਣੇ ਆ। ਉਹ ਜਾਂਦਾ ਕਹਿੰਦੇ ਬੁੱਕਦਾ, ਉਹ ਜਾਂਦਾ ਕਹਿੰਦੇ ਬਾਈ ਝੋਟਾ ਗੇਅਰ। ਲੈ ਵੀ ਕਹਿੰਦੇ ਵੇਟ ਹੋ ਗਿਆ, ਓਕੇ ਹੈ। ਹੁਣ ਮੰਡੀ ਚੱਲਦੇ ਆ ਤਿੰਨਾਂ ਨੂੰ ਲੈ ਕੇ, ਉੱਥੇ ਦਿਖਾਉਣੇ ਆ ਫਿਰ। ਲੈ ਵੀ ਕਹਿੰਦੇ ਪਾਤਾ ਮਿੱਤਰੋ ਪਹਿਲਾਂ। ਲੱਠ ਜਾ ਕੇ ਕਰੋ ਪਹਿਲਾਂ, ਸਿਰੇ ਲੱਗੀ ਪਈ ਆ। ਕੀ ਫਾਇਦਾ ਲੱਠ ਦਾ ਕਦੇ ਪਹਿਲਾਂ ਚੜੀ ਦਾ।
ਉਹਦੇ ਟਾਇਰ ਉਹ ਆ ਦੇਖ, ਆ ਮਾਰਦਾ ਸਲੋ ਤੇ ਮਾਰਦਾ ਇਹ, ਆ ਦੇਖੀ।
ਗੰਜੇ ਟਾਇਰਾਂ ਜਮਾਂ ਦਾ ਕਰੂ ਕੰਮ ਉਹ।
ਬੱਚੇ ਦੇ ਬ੍ਰੇਕ ਟੱਪ ਕੇ ਖੜਾ ਤੇ।
ਮੰਨਦਾ ਕਹਿੰਦੇ ਗੱਗੀ ਧਲੇਮ ਵਾਲਾ ਵੀ ਗੰਜੇ ਟਾਇਰਾਂ 'ਚ ਕੰਮ ਨਹੀਂ ਕਰਨ ਦਿੰਦਾ।
ਟਾਇਰ ਦੇਖ ਲਓ ਬਾਈ ਆਰ ਐਕਸ ਦੇ, ਤੇ ਨਾਲ ਇਹਦੇ ਦੇਖੋ। ਦਰਸ਼ਕ ਦੇਖ ਲਓ ਮਿੱਤਰੋ, ਉਹ ਜਾਂਦਾ ਹੁਣ ਧਲੇ ਵਾਲਾ। ਗੱਗੀ ਦਾ ਦਿਲ ਡੋਲ ਗਿਆ ਕਿਰਾਂ ਦਾ ਵੀ, ਗੰਜੇ ਵਾਲਾ ਲੈ ਗਿਆ ਖਿੱਚ ਕੇ ਰੇਤਾ। ਬਾਕੀ ਲੈ ਵੀ ਇਹਦੇ ਟਾਇਰ ਜ਼ਿਆਦੇ ਆ ਕਹਿੰਦੇ, ਦੂਜੇ ਦੇ ਗੰਜੇ ਟਾਇਰ ਆ, ਉਹ ਜਾਂਦਾ ਖਿੱਚੀ। ਦਰਸ਼ਕ ਦੇਖੋ ਮਿੱਤਰੋ ਕਿੰਨਾ ਚਾਅ ਹੈ। ਅੱਜ ਤਾਂ ਅੱਧੇ ਬਾਗੇ, ਇਹ ਪਹਿਲਾਂ ਕੰਡਾ ਕਰਾਉਣ ਬਾਗੇ ਸੀ, ਤੇਲ ਪਵਾ ਕੇ ਲਿਆਇਆ, ਉਹ ਬੈਠੇ ਦੋ ਚਾਰ। ਲੈ ਵੀ ਹੁਣ ਸੈਂਟਰ 'ਚ ਖੜਾ ਕੇ ਕਹਿੰਦੇ ਝੰਡੀ ਡੇਗੀ ਆ ਮੁੰਡੇ, ਉਹ ਚੱਕਰਾਂ 'ਚ ਛੱਡਤਾ ਮੁੰਡੇ ਨੇ। ਕਿਉਂ ਇਹ ਕਿਵੇਂ ਲੈ ਗਿਆ ਮੂਲੀ ਚੋਂ ਪੱਟ ਕੇ?
ਚੱਕਰ ਬਹੁਤ ਕੱਢਦਾ।
ਸਹੀ ਗੱਲ। ਤੀਜਾ ਲੋ ਲਾਦਾ ਕਹਿੰਦੇ ਉਰਲੇ ਟਰੈਕਟਰ ਤੇ। ਨਾ ਬਾਈ ਨਾ, ਆਰ ਐਕਸ ਕਹਿੰਦੇ ਗੰਜੇ ਟਾਇਰਾਂ 'ਚ ਉਹ ਜਾਂਦਾ ਘੜੀਸੀ। ਕੋਈ ਸਮਝ ਨਹੀਂ ਆਉਂਦੀ, ਕਦੇ ਉਧਰ ਉਹ ਲੈ ਜਾਂਦਾ ਤੇ ਇੱਧਰ ਕਹਿੰਦੇ ਇਹ ਲਿਆਉਂਦਾ। ਇਹ ਵੀ ਕਹਿੰਦੇ ਆਰ ਐਕਸ ਛੱਲੇ ਕੱਢਣ ਲਾਤਾ। ਬਾਕੀ ਮੇਲੇ ਤੇ ਦੇਖਦੇ ਆ ਕੀ ਕੁਛ ਕੱਢੂਗਾ ਫਿਰ। ਇੱਧਰ ਕਹਿੰਦੇ ਫਿਰ ਜੌਂਡੀਅਰ ਬਦਲ ਲਿਆ ਹੁਣ। ਬੈਠਾ ਹਜੇ ਜਵਾਕ ਜਿਹਦੇ ਉੱਪਰ, ਅਸਲੀ ਡਰਾਈਵਰ ਨਹੀਂ ਬੈਠਾ।
ਉਧਰ ਕਲੋਲਾਂ ਚੱਲੀਆਂ ਜਾਂਦੀਆਂ ਕਹਿੰਦੇ ਆਰ ਐਕਸ ਤੇ। ਹੁਣ ਉਹ ਨਵਾਂ ਡਰਾਈਵਰ ਹੋਇਆ ਕਹਿੰਦੇ, ਉਹ ਕੱਢੂਗਾ ਛੱਲੇ। ਲੈ ਵੀ ਕਹਿੰਦੇ ਨੰਬਰਦਾਰਾਂ ਦਾ ਮੁੰਡਾ ਬਹਿ ਗਿਆ ਕਹਿੰਦੇ ਮੁੰਡੇ, ਉਹ ਇਹ ਕਢਾਊ ਛੱਲੇ। ਫੋਕੀ ਚੱਲ ਗਈ। ਕਿਉਂ ਕੇਵਲਾ, ਠੀਕ ਹੈ?
ਲਾਈਵ ਕਰਕੇ ਉਹ ਬਣਾਈ ਦੇ।
ਬਲੌਗ ਚੱਲ ਰਿਹਾ ਹੈ। ਇਹਨੂੰ ਬਲੌਗ ਕਹਿੰਦੇ ਆ, ਨਾਲੇ ਵੀਡੀਓ ਕਹਿੰਦੇ ਆ। ਨਵੀਂ ਲਾਈਨ ਚ ਪਾ ਲਿਆ ਕਹਿੰਦੇ ਨਵੇਂ ਡਰਾਈਵਰ ਨੇ। ਬੜਕ ਪੂਰੀ ਮਾਰਦਾ ਕਹਿੰਦੇ ਡੀ ਆਈ ਸੱਠ। ਕਹਿੰਦੇ ਜੌਂਡੀਅਰ ਦੇ ਡਰਾਈਵਰ ਬਦਲਦਾ ਮੁੰਡਿਓ।
ਪੱਚੀ ਸੌ ਤੇ ਚੱਕਰ ਵੱਧ ਚੱਲੂਗਾ, ਪੱਚੀ ਸੌ ਤਿੰਨ ਹਜ਼ਾਰ ਦੇ ਰਾਮ ਨਾਲ।
ਲੈ ਵੀ ਫੁੱਲ ਰੇਸ਼ਾਂ ਦੇ ਛੱਡਣਗੇ। ਉਹ ਝੰਡੀ ਡੇਗਾ। ਦੋਨੇ ਕਹਿੰਦੇ ਫੁੱਲ ਰੇਸਾਂ ਦੇ। ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਹਾਂ ਸ਼ਹਿਰ, ਇੱਕ ਫਲੈਕਸ ਕਢਾਈ ਆ ਆਪਣੇ ਲੋਗੋ ਵਾਲੀ। ਤੇ ਜਦੋਂ ਆਪਾਂ ਲਾਈਵ ਕਰਦੇ ਹਾਂ ਤਾਂ ਉੱਥੇ ਦਰਸ਼ਕ ਵਾਰ-ਵਾਰ ਪੁੱਛਦੇ ਆ ਨਾ, ਲਾਈਵ ਕਾਹਤੇ ਚੱਲਦਾ, ਲਾਈਵ ਕਾਹਤੇ ਚੱਲਦਾ। ਤੇ ਸਾਹਮਣੇ ਉਹ ਬੋਰਡ ਆ ਜਿਹੜਾ ਆਪਾਂ ਲਾ ਦਿਆ ਕਰਾਂਗੇ। ਤੇ ਹੁਣ ਉਹ ਚੱਲੇ ਹਾਂ ਲੈਣ ਆਪਾਂ ਸ਼ਹਿਰ, ਟਰਾਈਆਂ ਬਹੁਤ ਵੱਜ ਗਈਆਂ। ਤੇ ਪੂਰਾ ਬਲੌਗ ਦੇਖਿਓ ਤੇ ਆਪਾਂ ਦਿਖਾਵਾਂਗੇ ਤੁਹਾਨੂੰ ਵੀ ਆਪਾਂ ਕੀ ਕਢਵਾ ਕੇ ਲਿਆਏ ਆ। ਤੇ ਅੱਜ ਫਿਰ ਆਪਾਂ ਸ਼ਹਿਰ ਚੱਲਦੇ ਹਾਂ। ਬਣ ਤਾਂ ਵਧੀਆ ਗਿਆ।
ਬੇਮਾਰ ਹੋਈ ਰਹਿੰਦੇ।
ਹਾਂਜੀ ਮਿੱਤਰੋ, ਆਪਾਂ ਲਿਆਏ ਫਲੈਕਸ ਜਿਹੜੀ ਆਪਾਂ ਸਟੈਂਡ ਦੇ ਉੱਤੇ ਲਾਉਣੀ ਆ, ਜਿਹਦੇ ਉੱਤੇ ਲਿਖਿਆ ਹੋਇਆ Jaggi randhawa ਪੀ ਬੀ ਤੇਰਾਂ। ਤੁਹਾਨੂੰ ਦਿਖਾ ਵੀ ਦਿੰਨੇ ਆ। ਤੇ ਆਹ ਦੇਖੋ, ਆਹ ਕਢਵਾਈ ਆ। ਤੇ ਬਾਕੀ ਦਾ ਬਲੌਗ ਹੈ ਜਿਹੜਾ ਉਹ ਆਪਾਂ ਨਵਾਂ ਸ਼ੁਰੂ ਕਰਾਂਗੇ। ਬਾਕੀ ਇੱਥੇ ਸਮਾਪਤ ਕਰਦੇ ਹਾਂ ਇਸ ਬਲੌਗ ਨੂੰ। ਬਾਕੀ ਲਾਈਵ ਕਰਾਂਗੇ ਤੋਂ ਪਹਿਲਾਂ ਅਗਲਾ ਬਲੌਗ ਹੈ ਜਿਹੜਾ ਤੋਂ ਬਾਅਦ ਚ ਪਾਵਾਂਗੇ ਮੇਲੇ ਤੋਂ। ਬਾਕੀ ਜਿੰਨੇ ਵੀ ਭਰਾ ਅੱਜ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਜੀ। ਓਕੇ ਬਾਈ, ਲਵ you ਬਾਈ ਸਾਰਿਆਂ ਨੂੰ।